ਅੰਮ੍ਰਿਤਸਰ ਵਿੱਚ ਅਜਨਾਲਾ ਰੋਡ ਬਾਈਪਾਸ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਅਠਾਰਾਂ ਟਾਇਰਾਂ ਵਾਲੇ ਟਰਾਲੇ ਨੇ ਮੋਟਰਸਾਈਕਲ ਸਵਾਰਾਂ ਨੂੰ ਕੁਚਲ ਕੇ ਰੱਖ ਦਿੱਤਾ। ਹਾਦਸਾ ਇੰਨਾ ਖੌਫਨਾਕ ਸੀ ਕਿ ਮਾਂ ਪੁੱਤ ਸਮੇਤ ਉਹਨਾਂ ਦਾ ਦੋਸਤ ਮੌਕੇ ਉੱਤੇ ਹੀ ਜਾਨ ਗਵਾ ਬੈਠੇ। ਰਾਤ ਦੇ ਸਮੇਂ ਵਾਪਰੇ ਇਸ ਹਾਦਸੇ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਪੁਲਿਸ ਨੇ ਤੁਰੰਤ ਮੌਕੇ ਉੱਤੇ ਪਹੁੰਚ ਕੇ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਇਸੇ ਨਾਲ ਟਰਾਲਾ ਚਾਲਕ ਨੂੰ ਕਾਬੂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਅਧਿਕਾਰੀਆਂ ਦੇ ਅਨੁਸਾਰ ਟਰਾਲਾ ਮਾਹਲਾ ਵੱਲੋਂ ਅਜਨਾਲਾ ਦੀ ਦਿਸ਼ਾ ਵਿੱਚ ਜਾ ਰਿਹਾ ਸੀ। ਇਸ ਉੱਤੇ ਭਾਰੀ ਲੋਹੇ ਦੇ ਗਾਰਡਰ ਲੱਦੇ ਹੋਏ ਸੀ। ਮੋਟਰਸਾਈਕਲ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ ਕਿ ਅਚਾਨਕ ਹੀ ਟਰਾਲੇ ਨੇ ਬੈਕ ਮਾਰ ਦਿੱਤਾ। ਅਚਾਨਕ ਹੋਈ ਇਸ ਕਾਰਵਾਈ ਦੇ ਵਿੱਚ ਮੋਟਰਸਾਈਕਲ ਸਵਾਰ ਟਰਾਲੇ ਦੇ ਹੇਠਾਂ ਆ ਗਏ ਅਤੇ ਟਾਇਰਾਂ ਹੇਠਾਂ ਕੁਚਲੇ ਜਾਣ ਕਾਰਨ ਮੌਕੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ। ਘਟਨਾ ਦੇ ਕੁਝ ਸਮੇਂ ਬਾਅਦ ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਵੀ ਮੌਕੇ ਉੱਤੇ ਪਹੁੰਚੇ। ਉਹਨਾਂ ਦੱਸਿਆ ਕਿ ਉਹ ਆਪਣੇ ਕਾਫਲੇ ਸਮੇਤ ਉੱਥੋਂ ਲੰਘ ਰਹੇ ਸਨ ਅਤੇ ਜਿਵੇਂ ਹੀ ਹਾਦਸਾ ਦੇਖਿਆ, ਉਹ ਤੁਰੰਤ ਰੁਕ ਗਏ ਤਾਂ ਜੋ ਜੇਕਰ ਕੋਈ ਜ਼ਖਮੀ ਹੋਵੇ ਤਾਂ ਉਸ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ, ਪਰ ਤਿੰਨੋਂ ਹੀ ਲੋਕਾਂ ਦੀ ਮੌਤ ਹੋ ਚੁੱਕੀ ਸੀ। ਉਹਨਾਂ ਨੇ ਕਿਹਾ ਹੈ ਕਿ ਇਸ ਹਾਦਸੇ ਨੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਬਹੁਤ ਵੱਡੀ ਦੁਰਘਟਨਾ, ਬਹੁਤ ਵੱਡੀ ਹੈ। ਮੈਂ ਇੱਥੋਂ ਆ ਰਿਹਾ ਸੀਗਾ ਤੇ ਮੈਨੂੰ ਪਤਾ ਲੱਗਾ ਲੋਕੀ ਇਕੱਠੇ ਹੋਏ ਦੇ ਨੇ ਔਰ ਉਤਰ ਕੇ ਦੇਖਿਆ ਇਹਦਾ ਸਾਰਾ ਤਿੰਨ ਜਾਣਿਆਂ ਦੀ ਜਿਹੜੀ ਹੈ, ਦੋ ਲੜਕੇ ਨੇ ਕੋਈ ਕਹਿ ਰਹੇ ਨੇ, ਇੱਕ ਸ਼ਾਇਦ ਰਾਮਤੀਰਥ ਰੋਡ ਦਾ, ਇੱਕ ਸ਼ਾਇਦ ਕੋਈ ਬਟਾਲਾ ਰੋਡ ਦਾ, ਔਰ ਨਾਲ ਇੱਕ ਦੀ ਮਦਰ ਹੈ।
ਹੋਰ ਤਾਂ ਕਰਦੇ ਭਾਵੇਂ।
ਤਿੰਨ ਜਾਣਿਆਂ ਦੀ ਜਿਹੜੀ ਹੈ ਡੈਥ ਹੋ ਗਈ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਟਰਾਲਾ ਜਿਹੜਾ ਸਾਈਡ 'ਤੇ ਚੱਲ ਗਿਆ ਹੋਇਆ ਵਾ, ਕੀ ਟਾਇਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਾਈਵਰ ਨੇ?
ਦੇਖੋ, ਅਜੇ ਤੇ ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ। ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ।
ਠੀਕ ਹੈ।
ਜੋ ਲਾ- ਜੋ ਲੋਕ ਪਬਲਿਕ ਦੱਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਮ ਹੀ ਬੈਕ ਹੋ ਗਿਆ।
ਕੀ ਲੱਗਦਾ ਵੀ ਹੈਵੀ ਲੋਡ ਹੋਣ ਕਰਕੇ ਚੜਿਆ ਨਹੀਂ ਪੁਲ ਤੇ?
ਹੁਣ ਇਹ ਤਾਂ ਪੁਲਿਸ ਜਿਹੜੀ ਹੈ ਆਪਣਾ ਟੈਕਨੀਕਲੀ ਤਹਿਕੀਕਾਤ ਕਰਕੇ ਦੱਸੇਗੀ। ਮੈਂ ਤੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ, ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਹੈ, ਤਿੰਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ।
ਸਰ, ਇੱਕੋ ਪਰਿਵਾਰ ਦੇ ਗਏ ਸੀ ਤਿੰਨੋਂ?
ਜੋ ਪਤਾ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ, ਇੱਕ ਦੋਸਤ ਦੀ ਮਦਰ ਹੈ।
ਠੀਕ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ?
ਹਾਂ, ਕਿਤੇ ਜਾ ਰਹੇ ਸੀਗੇ, ਸ਼ਾਇਦ ਕਿਤੇ ਫੰਕਸ਼ਨ ਤੇ ਜਾ ਰਹੇ ਸੀ ਜਾਂ ਕਿਤੇ, ਤੇ ਉਹਨਾਂ ਦੀ ਫੈਮਿਲੀ ਆਏਗੀ। ਇਹਨਾਂ ਦੇ ਕੋਈ ਦੋਸਤ ਦੋ ਆਏ ਆ, ਉਹ ਦੋ ਦੋ ਦੱਸ ਰਹੇ ਆ, ਬਾਕੀ ਉਹਨਾਂ ਦੀ ਫੈਮਿਲੀ।
ਇਹ ਜੀ ਗੁਮਟਾਲਾ ਪੁਲ ਦੇ ਉੱਤੇ ਖੜੇ ਸੀ। ਇੱਕ ਅਠਾਰਾਂ ਟਾਰੀ ਟਰਾਲਾ ਸੀਗਾ, ਉਹਦੇ ਉੱਤੇ ਗਾਡਰ ਲੱਦੇ ਪਏ ਨੇ ਜਿਹੜੇ ਆਪਾਂ ਰੇਲਾਂ ਤੇ ਵਿਛਾਉਂਦੇ। ਉਹ ਮੱਲ ਵਾਲੀ ਸਾਈਡ ਤੋਂ ਗੁਮਟਾਲੇ ਨੂੰ ਜਾ ਰਿਹਾ ਸੀ। ਉਹ ਅੱਗੋਂ ਕਿਤੇ ਕਿਸੇ ਕੰਮ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ, ਉਹ ਫਿਰ ਪਿੱਛੇ ਬੈਕ ਕਰ ਦਿੱਤਾ ਉਹਨੇ। ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਣੇ, ਦੋ ਜੈਂਟਸ ਇੱਕ ਲੇਡੀ ਸੀ, ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ।
ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤਿੰਨਾਂ ਦੇ ਉੱਤੋਂ ਦੀ ਲੰਘ ਗਿਆ, ਮੌਕੇ ਤੇ ਤਿੰਨਾਂ ਦੀ ਮੌਤ ਹੋ ਗਈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨ?
ਇਹ ਅਸੀਂ ਸ਼ਨਾਖਤ ਕਰਦੇ ਹਾਂ ਜੀ, ਅਸੀਂ ਮੌਕੇ ਤੇ ਆਏ ਹਾਂ, ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਤਿੰਨ ਲੋਕ ਕਾਹਦੇ ਉੱਤੇ ਸਵਾਰ ਹੈਗੇ ਸੀ?
ਇਹ ਮੋਟਰਸਾਈਕਲ ਤੇ ਸਵਾਰ।
ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ, ਕੁਝ ਪਤਾ ਲੱਗਾ?
ਅਜੇ ਕੋਈ ਨਹੀਂ ਪਤਾ ਜੀ, ਅਜੇ ਆਉਂਦੇ ਵਾਸਤੇ ਵਿੱਚ ਪਤਾ।
ਸਰ, ਡਰਾਈਵਰ?
ਡਰਾਈਵਰ ਸਾਡੇ ਕੋਲ ਹੈ ਕਬਜ਼ੇ 'ਚ, ਅਸੀਂ ਕਾਬੂ ਕਰ ਲਿਆ ਡਰਾਈਵਰ।
ਸਰ, ਉਹਦੇ ਵੱਲੋਂ ਕੁਝ ਕਿਹਾ ਗਿਆ ਡਰਾਈਵਰ?
ਨਹੀਂ ਜੀ, ਅਜੇ ਕੁਝ ਨਹੀਂ ਕਿਹਾ ਗਿਆ, ਉਹਨੂੰ ਲੈ ਲਿਆ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਸਖਤ ਕਾਰਵਾਈ ਕੀਤੀ ਜਾਏਗੀ, ਡਰਾਈਵਰ ਦੀ ਗਲਤੀ ਹੈ, ਜੋ ਗਲਤੀ ਡਰਾਈਵਰ ਨੇ ਕੀਤੀ ਉਹਦੀ ਸਖਤ ਉਹਨੂੰ ਭੁਗਤਣੀ ਪਊਗੀ, ਸਖਤ ਕਾਰਵਾਈ ਕੀਤੀ ਜਾਏਗੀ।
ਕੋਈ ਸ਼ਰਾਬ ਵਗੈਰਾ ਵੀ ਸਰ, ਡਰਿੰਕ ਵਗੈਰਾ ਵੀ?
ਨਹੀਂ ਜੀ, ਉਹਦੇ ਮੌਕੇ ਤੇ ਲੈ ਕੇ ਗਏ, ਉਹ ਚੈੱਕ ਕਰਾ ਲਾਂਗੇ ਡਾਕਟਰ ਸਾਹਿਬ।
ਸਰ, ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਹਾ ਸੀ?
ਇਹ ਵੀ ਤਫਤੀਸ਼ ਦਾ ਵਿਸ਼ਾ ਜੀ, ਅਸੀਂ ਇਹਦੇ ਪੁੱਛੇ ਨਹੀਂ ਪੂਰੀ ਕੀਤੀ, ਪਹਿਲਾਂ ਡੈੱਡ ਬੋਡੀਆਂ ਸਾਡੀਆਂ ਨੇ, ਇਹਨੂੰ ਪਹਿਲਾਂ ਸਾਂਭ ਲਈਏ, ਬਾਅਦ ਚ ਦੱਸਾਂਗੇ।
ਠੀਕ ਹੈ।